ਸਤਿ ਸ਼੍ਰੀ ਅਕਾਲ ਜੀ, ਮੈਂ ਯੋਗੇਸ਼ ਅਰੋੜਾ PTC News ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡੇ ਨਾਲ ਲਾਈਵ ਜੁੜਿਆ ਹਾਂ। ਮੁੱਦਾ ਸਵੇਰੇ ਵੀ ਤੁਹਾਡੇ ਨਾਲ ਡਿਸਕਸ ਕੀਤਾ ਸੀ ਤੇ ਹੁਣ ਵੀ ਤੁਹਾਨੂੰ ਇਹੀ ਮੁੱਦਾ ਦੱਸਦੇ ਹਾਂ ਕਿ ਜਦੋਂ ਹਿਮਾਚਲ ਦੇ ਕੁੱਲੂ ਵਿਖੇ ਸੰਤ ਭਿੰਡਰਾਂਵਾਲਾ ਦੇ ਜਿਹੜੇ ਝੰਡੇ ਹਨ, ਜਿਹੜੇ ਉਹਨਾਂ ਨੂੰ ਉਤਾਰਿਆ ਗਿਆ ਅਤੇ ਉਹਨਾਂ ਬਾਰੇ ਅਪਸ਼ਬਦ ਬੋਲੇ ਗਏ, ਉਸ ਬੇਅਦਬੀ ਨੂੰ ਲੈ ਕੇ ਸਿੱਖ ਜਥੇਬੰਦੀਆਂ ਅਤੇ ਸਿੱਖ ਯੂਥ ਆਫ ਪੰਜਾਬ ਵਿੱਚ ਇੱਕ ਰੋਸ ਪ੍ਰਦਰਸ਼ਨ ਸੀਗਾ, ਜਿਸ ਨੂੰ ਲੈ ਕੇ ਅੱਜ ਇਹ ਐਲਾਨ ਕੀਤਾ ਗਿਆ ਸੀ ਕਿ ਹਿਮਾਚਲ ਅਤੇ ਪੰਜਾਬ ਦੇ ਬਾਰਡਰ ਦੇ ਉੱਤੇ ਜਾ ਕੇ ਚਿੰਤਪੁਰਨੀ ਰੋਡ ਦੇ ਉੱਤੇ ਪ੍ਰੋਟੈਸਟ ਕੀਤਾ ਜਾਏਗਾ। ਬੀਤੇ ਕੱਲ ਦੀ ਗੱਲ ਕਰੀਏ ਤਾਂ ਬੀਤੇ ਕੱਲ ਜਿਹੜਾ ਹੈ ਉਹ ਬੱਸਾਂ ਦੇ ਉੱਤੇ ਸੰਤ ਜਰਨੈਲ ਭਿੰਡਰਾਂਵਾਲਾ ਦੇ ਪੋਸਟਰ ਲਗਾਏ ਗਏ। ਸੋ ਇਹ ਗੱਲ ਕਹੀ ਗਈ ਸੀ ਕਿ ਅੱਜ ਜਿਹੜਾ ਹੈ ਪ੍ਰੋਟੈਸਟ ਕੀਤਾ ਜਾਵੇਗਾ। ਉਸ ਤੋਂ ਪਹਿਲਾਂ ਲਾਈਵ ਜੁੜੇ ਸੀ ਤੁਹਾਡੇ ਨਾਲ ਇਹ ਦਿਖਾਉਣ ਲਈ ਕਿ ਪੁਲਿਸ ਪ੍ਰਸ਼ਾਸਨ ਦੇ ਵੀ ਪੂਰੇ ਪੁਖਤਾ ਇੰਤਜ਼ਾਮ ਕਰ ਲਏ ਸੀ ਉਹਨਾਂ ਨੂੰ ਰੋਕਣ ਲਈ, ਬਾਰਡਰ ਤੇ ਨਹੀਂ ਜਾਣ ਦਿੱਤਾ ਜਾਏਗਾ। ਹੁਣ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅਪਡੇਟ ਲਈ ਤੁਹਾਡੇ ਨਾਲ ਜੁੜੇ ਹਾਂ ਕਿ ਹੁਣ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਜਦੋਂ ਗੁਰਦੁਆਰਾ ਸਿੰਘ ਸਭਾ, ਜਿਹੜਾ ਕਿ ਕੁਝ ਹੀ ਮੀਟਰ ਦੀ ਦੂਰੀ ਤੇ ਹੈ, ਉੱਥੋਂ ਸਿੱਖ ਜਥੇਬੰਦੀਆਂ ਅਤੇ ਸਿੱਖ ਯੂਥ ਆਫ ਪੰਜਾਬ ਦੇ ਨੁਮਾਇੰਦੇ ਅਤੇ ਆਗੂ ਬਾਹਰ ਨਿਕਲੇ ਤਾਂ ਕੁਝ ਹੀ ਕਦਮਾਂ ਤੇ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਰੋਕ ਲਿਆ ਗਿਆ ਹੈ। ਹੁਸ਼ਿਆਰਪੁਰ ਪੁਲਿਸ ਦਾ ਜਿਹੜਾ ਵੱਡਾ ਅਮਲਾ ਇੱਥੇ ਤਾਇਨਾਤ ਕੀਤਾ ਗਿਆ ਸੀ, ਉਸ ਦੇ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ ਹੈ ਅਤੇ ਹੁਣ ਕਲੈਸ਼ ਹੋ ਰਿਹਾ ਹੈ। ਕਲੈਸ਼ it means ਗੱਲ, ਮਤਲਬ ਬਹਿਸ ਹੋ ਰਹੀ ਹੈ ਕਿ ਸਾਨੂੰ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰਨ ਜਾਣ ਦਿੱਤਾ ਜਾਵੇ। ਅਤੇ ਜੇ ਪੁਲਿਸ ਦੀ ਗੱਲ ਕੀਤੀ ਜਾਵੇ, ਪੁਲਿਸ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਤੁਸੀਂ ਮੰਗ ਪੱਤਰ ਦੇ ਸਕਦੇ ਹੋ, ਤੁਹਾਡਾ ਕੋਈ ਵੀ ਮੁੱਦਾ ਹੈ, ਅਸੀਂ ਉਹਦੀ ਆਵਾਜ਼ ਉੱਥੇ ਤੱਕ ਪਹੁੰਚਾਵਾਂਗੇ, ਪਰ ਤੁਸੀਂ ਅੱਗੇ ਨਹੀਂ ਜਾ ਸਕਦੇ। ਸਿੱਖ ਜਥੇਬੰਦੀਆਂ ਅਤੇ ਸਿੱਖ ਯੂਥ ਆਫ ਪੰਜਾਬ ਦੇ ਨੁਮਾਇੰਦੇ ਜਿਹੜੇ ਹਨ, ਇਹ ਗੱਲ ਕਰਦੇ ਦਿਖਾਈ ਦੇ ਰਹੇ ਹਨ ਕਿ ਸਾਡੇ ਨਾਲ ਚੱਲੋ, ਸਾਡੇ ਵੱਲੋਂ ਕੋਈ ਐਦਾਂ ਦੀ ਹਰਕਤ ਨਹੀਂ ਕੀਤੀ ਜਾਵੇਗੀ ਜਿਹੜੀ ਕਿ ਮਾਹੌਲ ਖਰਾਬ ਕਰੇ। ਜੇਕਰ ਸਾਡੇ ਵੱਲੋਂ ਇਦਾਂ ਦੀ ਕੋਈ ਹਰਕਤ ਕੀਤੀ ਜਾਵੇ ਤਾਂ ਸਾਡੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸੋ ਇਸ ਗੱਲਬਾਤ ਤੋਂ ਬਾਅਦ ਪੰਜਾਬ ਸਰਕਾਰ ਦੇ ਖਿਲਾਫ ਵੀ ਹੁਣ ਜਿਹੜਾ ਹੈ ਰੋਸ ਜਿਹੜਾ ਹੈ ਉਹ ਵੱਧਦਾ ਦਿਖਾਈ ਦੇ ਰਿਹਾ ਹੈ। ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਹੈ ਉਹ ਨਾਅਰੇ ਲੱਗਦੇ ਦਿਖਾਈ ਦੇ ਰਹੇ ਹਨ। ਸੋ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ। ਪਹਿਲਾਂ ਤੁਹਾਡੇ ਨਾਲ ਜੁੜੇ ਸੀ ਇਹ ਇਸ ਮੁੱਦੇ ਦੇ ਬਾਰੇ ਚਰਚਾ ਲਈ ਕਿ ਇਸ ਮੁੱਦੇ ਤੇ ਜਦੋਂ ਸਿੱਖ ਯੂਥ ਆਫ ਪੰਜਾਬ ਦੇ ਆਗੂ ਅਤੇ ਸਿੱਖ ਜਥੇਬੰਦੀਆਂ ਦੇ ਆਗੂ ਬਾਹਰ ਨਿਕਲਣਗੇ ਤਾਂ ਉਹਨਾਂ ਨੂੰ ਰੋਕਿਆ ਜਾਏਗਾ। ਹੁਣ ਤੁਹਾਡੇ ਨਾਲ ਅਪਡੇਟ ਲਈ ਜੁੜੇ ਹਾਂ। ਤੁਸੀਂ ਦੇਖ ਰਹੇ ਹੋ ਕਿ ਇਹਨਾਂ ਨੂੰ ਰੋਕ ਲਿਆ ਗਿਆ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਇੱਥੇ ਵੱਡਾ ਅਮਲਾ ਤਾਇਨਾਤ ਕੀਤਾ ਗਿਆ ਸੀ, ਇੱਕ ਪੁਲਿਸ ਛਾਉਣੀ ਦੇ ਤੌਰ ਤੇ ਰੇਲਵੇ ਰੋਡ ਨੂੰ ਤਬਦੀਲ ਕਰ ਦਿੱਤਾ ਗਿਆ ਸੀ। ਉਸ ਦਾ ਹੁਣ ਅਪਡੇਟ ਇਹ ਹੈ ਕਿ ਹੁਣ ਜਿਹੜੇ ਸਿੱਖ ਜਥੇਬੰਦੀਆਂ ਦੇ ਆਗੂ ਹਨ, ਉਹਨਾਂ ਨੂੰ ਰੋਕ ਲਿਆ ਗਿਆ ਹੈ ਅਤੇ ਹੁਣ ਹੋ ਰਹੀ ਹੈ ਜਿਸ ਨੂੰ ਕਹਿ ਸਕਦੇ ਹਾਂ ਕਿ ਬਹਿਸ ਅਤੇ ਤਕਰਾਰ, ਕਿਉਂਕਿ ਪੁਲਿਸ ਵੱਲੋਂ ਸਿੱਧੇ ਤੌਰ ਤੇ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਤੁਸੀਂ ਅੱਗੇ ਨਹੀਂ ਜਾ ਸਕਦੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਪੁਲਿਸ ਨੇ ਆਪਣੇ ਵਾਹਨ ਲਾ ਕੇ ਰੋਡ ਵੀ ਰੋਕ ਦਿੱਤਾ ਹੈ। ਪੁਲਿਸ ਦੀਆਂ ਗੱਡੀਆਂ ਲਗਾ ਕੇ ਇਸ ਰੋਡ ਨੂੰ ਰੋਕ ਦਿੱਤਾ ਗਿਆ ਹੈ ਅਤੇ ਸਿੱਖ ਜਥੇਬੰਦੀਆਂ ਦੇ ਆਗੂਆਂ ਨੂੰ ਇੱਥੇ ਹੀ ਰੋਕ ਲਿਆ ਗਿਆ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਅੱਗੇ ਨਹੀਂ ਜਾ ਸਕਦੇ, ਜੇ ਕੋਈ ਤੁਹਾਡੀ ਮੰਗ ਹੈ ਤਾਂ ਤੁਸੀਂ ਮੰਗ ਪੱਤਰ ਦੇ ਸਕਦੇ ਹੋ। ਪਰ ਜਿਹੜੇ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਹਨ ਜਾਂ ਸਿੱਖ ਯੂਥ ਆਫ ਪੰਜਾਬ ਦੇ ਜਿਹੜੇ ਆਗੂ ਹਨ, ਉਹਨਾਂ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਅਮਨ ਅਮਾਨ ਸ਼ਾਂਤੀਪੂਰਵਕ ਇਹ ਜਿਹੜਾ ਹੈ ਪ੍ਰੋਟੈਸਟ ਕਰਾਂਗੇ, ਸਾਨੂੰ ਜਾਣ ਦਿੱਤਾ ਜਾਵੇ। ਸੋ ਇਸੇ ਹੀ ਤਕਰਾਰ ਦੀਆਂ ਤਸਵੀਰਾਂ ਤੁਹਾਡੇ ਨਾਲ ਲਾਈਵ ਸ਼ੇਅਰ ਕੀਤੀਆਂ ਹਨ ਕਿ ਰੋਕ ਲਿਆ ਗਿਆ ਹੈ ਪੰਜਾਬ ਹਿਮਾਚਲ ਬਾਰਡਰ ਤੇ ਜਾਣ ਤੋਂ ਪਹਿਲਾਂ। ਜਾਣਕਾਰੀ ਤੁਹਾਡੇ ਨਾਲ ਪਹਿਲਾਂ ਹੀ ਸਾਂਝੀ ਕੀਤੀ ਸੀ ਕਿ ਇਹਨਾਂ ਨੂੰ ਰੋਕ ਲਿਆ ਜਾਵੇਗਾ ਤੇ ਹੁਣ ਅਪਡੇਟ ਲਈ ਤੁਹਾਡੇ ਨਾਲ ਇੱਕ ਵਾਰੀ ਫਿਰ ਤੋਂ ਲਾਈਵ ਹੋਏ ਹਾਂ ਕਿ ਹੁਣ ਇਹਨਾਂ ਨੂੰ ਰੋਕ ਲਿਆ ਗਿਆ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਹਨ, ਇਹਨਾਂ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਹਨ। ਇਹਦੇ ਵਿੱਚ ਇਹਨਾਂ ਅਧਿਕਾਰੀਆਂ ਦੇ ਵਿੱਚ ਹੁਸ਼ਿਆਰਪੁਰ ਦੇ ਐਸਪੀ ਅਤੇ ਡੀਐਸਪੀ ਅਹੁਦੇ ਦੇ ਕਈ ਅਧਿਕਾਰੀ ਜਿਹੜੇ ਹਨ, ਉਹ ਉਹਨਾਂ ਨਾਲ ਗੱਲਬਾਤ ਕਰਦੇ ਦਿਖਾਈ ਦੇ ਰਹੇ ਹਨ। ਸੋ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿ ਹੁਣ ਤਕਰਾਰ ਚੱਲਦੀ ਦਿਖਾਈ ਦੇ ਰਹੀ ਹੈ ਔਰ ਇਸ ਤਕਰਾਰ ਦੇ ਵਿੱਚ ਜਿਹੜਾ ਹੈ ਉਹ ਜਦੋਂ ਸਿੱਖ ਜਥੇਬੰਦੀਆਂ ਦੇ ਆਗੂਆਂ ਨੂੰ ਰੋਕਿਆ ਗਿਆ ਤਾਂ ਉਹਨਾਂ ਵੱਲੋਂ ਹੁਣ ਇਸ ਰੋਕਣ ਦੇ ਕਾਰਨ ਜਿਹੜਾ ਹੈ ਪੰਜਾਬ ਸਰਕਾਰ ਦੇ ਖਿਲਾਫ ਵੀ ਰੋਸ ਨਜ਼ਰ ਆ ਰਿਹਾ ਹੈ। ਉਹ ਪੰਜਾਬ ਸਰਕਾਰ ਦੇ ਖਿਲਾਫ ਵੀ। ਔਰ ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਮਾਹੌਲ ਨੂੰ ਜਿਹੜਾ ਹੈ ਸ਼ਾਂਤ ਕੀਤਾ ਜਾ ਰਿਹਾ ਹੈ ਔਰ ਉਹਨਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਅੱਗੇ ਨਹੀਂ ਜਾ ਸਕਦੇ। ਪੰਜਾਬ ਹਿਮਾਚਲ ਬਾਰਡਰ ਤੇ ਅੱਜ ਦਾ ਜਿਹੜਾ ਹੈ ਪ੍ਰੋਟੈਸਟ ਕੀਤਾ ਜਾਣਾ ਸੀ ਅਤੇ ਸੰਤ ਜਰਨੈਲ ਭਿੰਡਰਾਂਵਾਲਾ ਦੇ ਪੋਸਟਰ ਜਿਹੜੇ ਹਨ ਅੱਜ ਵੀ ਲਗਾਉਣ ਦਾ ਐਲਾਨ ਕੀਤਾ ਗਿਆ ਸੀ ਹਿਮਾਚਲ ਨੰਬਰ ਗੱਡੀਆਂ ਤੇ, ਪਰ ਉਸ ਤੋਂ ਪਹਿਲਾਂ ਹੀ ਰੋਕ ਲਿਆ ਗਿਆ ਹੈ ਸਿੱਖ ਜਥੇਬੰਦੀਆਂ ਦੇ ਆਗੂਆਂ ਨੂੰ। ਜਾਣਕਾਰੀ ਦੇਣਾ ਚਾਹਾਂਗੇ ਕਿ ਇਹ ਸਾਰਾ ਜਿਹੜਾ ਮੁੱਦਾ ਕੀ ਸੀ। ਬੀਤੇ ਦਿਨੀ ਮਨੀਕਰਨ ਸਾਹਿਬ ਜਾਂਦੇ ਸ਼ਰਧਾਲੂਆਂ, ਸਿੱਖ ਸ਼ਰਧਾਲੂਆਂ ਨੂੰ ਰੋਕਿਆ ਜਾਂਦਾ ਹੈ ਕੁੱਲੂ ਵਿਖੇ ਅਤੇ ਉਹਨਾਂ ਦੇ ਮੋਟਰਸਾਈਕਲਾਂ ਤੇ ਲੱਗੇ ਸੰਤ ਜਰਨੈਲ ਭਿੰਡਰਾਂਵਾਲਾ ਦੇ ਜਿਹੜੇ ਉਹ ਤਸਵੀਰ ਵਾਲੇ ਝੰਡੇ ਹਨ, ਉਹਨਾਂ ਨੂੰ ਉਤਾਰਿਆ ਜਾਂਦਾ ਹੈ।
ਅਤੇ ਉਹ ਜਦੋਂ ਝੰਡੇ ਉਤਾਰੇ ਜਾਂਦੇ ਹਨ ਤਾਂ ਉਹਨਾਂ ਦੇ ਬਾਰੇ ਅਪਸ਼ਬਦ ਵੀ ਬੋਲੇ ਜਾਂਦੇ ਹਨ, ਜਿਸ ਦਾ ਰੋਸ ਜਿਹੜਾ, ਜਿਸ ਦੀਆਂ ਤਸਵੀਰਾਂ ਜਿਹੜੀਆਂ ਹਨ ਉਹ ਸੋਸ਼ਲ ਮੀਡੀਆ ਤੇ ਲਾਈਵ ਹੁੰਦੀਆਂ ਹਨ, ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਹਨ ਤੇ ਉਸ ਤੋਂ ਬਾਅਦ ਇੱਕ ਰੋਸ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ ਕਿ ਸੰਤ ਜਰਨੈਲ ਭਿੰਡਰਾਂਵਾਲਾ ਦੀ ਜਿਹੜੇ ਤਸਵੀਰ ਵਾਲੇ ਝੰਡੇ ਹਨ ਉਹਨਾਂ ਨੂੰ ਕਿਉਂ ਉਤਾਰਿਆ ਗਿਆ ਅਤੇ ਕਿਉਂ ਅਪਸ਼ਬਦ ਬੋਲੇ ਗਏ। ਜਿਸ ਦੇ ਚੱਲਦੇ ਬੀਤੇ ਕੱਲ ਦੀ ਗੱਲ ਕਰੀਏ ਤਾਂ ਬੀਤੇ ਕੱਲ ਇਹੀ ਸਿੱਖ ਜਥੇਬੰਦੀਆਂ ਦੇ ਆਗੂਆਂ ਅਤੇ ਸਿੱਖ ਯੂਥ ਆਫ ਪੰਜਾਬ ਦੇ ਆਗੂਆਂ ਵੱਲੋਂ ਹੁਸ਼ਿਆਰਪੁਰ ਦੇ ਬੱਸ ਸਟੈਂਡ ਅਤੇ ਸੜਕਾਂ ਦੇ ਉੱਤੇ ਜਿਹੜੇ ਹੁਸ਼ਿਆਰਪੁਰ ਨੰਬਰੀ ਵਾਹਨ ਸੀਗੇ, ਉਹਨਾਂ ਤੇ ਸੰਤ ਜਰਨੈਲ ਭਿੰਡਰਾਂਵਾਲਾ ਦੇ ਪੋਸਟਰ ਲਗਾਏ ਗਏ। ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗੇ ਕਿ ਹੁਸ਼ਿਆਰਪੁਰ ਜਿਹੜਾ ਹੈ ਉਹ ਹਿਮਾਚਲ ਬਾਰਡਰ ਉਸ ਤੋਂ ਬਿਲਕੁਲ ਲਾਗੇ ਹੈ ਤੇ ਜੇਕਰ ਅਸੀਂ ਚੰਡੀਗੜ੍ਹ ਦੀ ਗੱਲ ਕਰੀਏ, ਜਲੰਧਰ ਦੀ ਗੱਲ ਕਰੀਏ, ਲੁਧਿਆਣਾ ਦੀ ਗੱਲ ਕਰੀਏ ਤਾਂ ਜਿੰਨੇ ਵੀ ਵਾਹਨ ਹਨ ਜਿਹੜੇ ਹਿਮਾਚਲ ਤੋਂ ਪੰਜਾਬ ਆਉਂਦੇ ਹਨ ਜਾਂ ਪੰਜਾਬ ਤੋਂ ਹਿਮਾਚਲ ਜਾਂਦੇ ਹਨ, ਉਹ ਹੁਸ਼ਿਆਰਪੁਰ ਤੋਂ ਹੋ ਕੇ ਲੰਘਦੇ ਹਨ। ਤੋਂ ਉਹਨਾਂ ਵਾਹਨਾਂ ਨੂੰ ਰੋਕ ਕੇ ਜਿਹੜਾ ਹੈ ਉਹ ਪੋਸਟਰ ਲਗਾਏ ਗਏ ਸੀ। ਸੋ ਇੱਕ ਸਾਈਡ ਤੇ ਸਲਾਹ ਕਰਨ ਲਈ ਗਏ ਸਨ ਅਧਿਕਾਰੀ ਤੇ ਹੁਣ ਦੇਖਣਾ ਹੈ ਕਿ ਕੀ ਹੁਣ ਜਿਹੜੇ ਸਿੱਖ ਜਿਹੜੇ ਜਥੇਬੰਦੀਆਂ ਦੇ ਆਗੂ ਹਨ ਉਹਨਾਂ ਨੂੰ ਜਾਣ ਦਿੱਤਾ ਗਿਆ ਹੈ, ਅੱਗੇ ਵਧਣ ਦਿੱਤਾ ਗਿਆ ਹੈ। ਆ ਫੜ ਲਈ ਯਾਰ।
ਹਾਂਜੀ।
ਉਹਨਾਂ ਨੂੰ ਅੱਗੇ ਜਾਣ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅਧਿਕਾਰੀਆਂ ਦੀ ਸਹਿਮਤੀ ਜਿਹੜੀ ਹੈ ਉਹ ਬਣਦੀ ਦਿਖਾਈ ਦਿੱਤੀ ਹੈ ਔਰ ਉਹਨਾਂ ਨੂੰ ਅੱਗੇ ਜਾਣ ਲਈ ਕਿਹਾ ਗਿਆ ਹੈ। ਤੇ ਤਸਵੀਰਾਂ ਤੁਹਾਡੇ ਨਾਲ ਲਾਈਵ ਸ਼ੇਅਰ ਕਰ ਰਹੇ ਹਾਂ ਕਿ ਹੁਣ ਉਹ ਜਿਹੜੇ ਸਿੱਖ ਜਥੇਬੰਦੀਆਂ ਦੇ ਆਗੂ ਹਨ ਉਹ ਅੱਗੇ ਵਧਦੇ ਦਿਖਾਈ ਦੇਣਗੇ। ਹੁਣ ਦੇਖਣਾ ਇਹ ਹੈ ਕਿ ਜਿਹੜੀ ਇਹ ਪਰਮਿਸ਼ਨ ਦਿੱਤੀ ਗਈ ਹੈ ਇਹ ਕਿੱਥੇ ਤੱਕ ਦਿੱਤੀ ਗਈ ਹੈ ਔਰ ਕਿੱਥੇ ਤੱਕ ਇਹਨਾਂ ਨੂੰ ਅੱਗੇ ਜਾਣ ਦਿੱਤਾ ਜਾਏਗਾ। ਸੋ ਸਾਡੇ ਨਾਲ ਇੱਥੇ ਪੁਲਿਸ ਅਧਿਕਾਰੀ ਵੀ ਹਨ, ਉਹਨਾਂ ਨਾਲ ਗੱਲ ਕਰਾਂਗੇ। ਐਸਪੀ ਸਾਹਿਬ, ਐਸਪੀ ਸਾਹਿਬ, ਇਹਨਾਂ ਨੂੰ ਕਿੱਥੇ ਤੱਕ ਜਾਣ ਦੀ ਪਰਮਿਸ਼ਨ ਦਿੱਤੀ ਗਈ ਹੈ?
ਚਲੋ ਕੰਮ ਕਰ ਲੈ ਕੇ ਥੋੜਾ ਬਹੁਤ ਹੀ ਆ, ਜ਼ਿਆਦਾ ਨਹੀਂ ਕਰਵਾ ਰਹੇ ਨੇ, ਲਾਗੇ ਲਾਗੇ ਥੋੜਾ ਜਿਹਾ ਦੱਸਦਾ ਬਾਬਾ, ਅੱਜ ਦੱਸਦਾ।
ਕਿੱਥੇ ਤੱਕ ਜਾਣ, ਕਿੱਥੇ ਤੱਕ ਫਿਲਹਾਲ? ਸੋ ਅਧਿਕਾਰੀਆਂ ਵੱਲੋਂ ਇਹ ਗੱਲ ਕਹੀ ਗਈ ਹੈ, ਕਾਫੀ ਤਕਰਾਰ ਹੋਈ ਹੈ, ਕਾਫੀ ਬਹਿਸ ਹੋਈ ਹੈ, ਲੰਬੀ ਬਹਿਸ ਤੋਂ ਬਾਅਦ ਅੱਗੇ ਜਾਣ ਦੀ ਪਰਮਿਸ਼ਨ ਦਿੱਤੀ ਗਈ ਹੈ। ਕਿੱਥੇ ਤੱਕ ਜਾਣ ਦੀ ਪਰਮਿਸ਼ਨ ਦਿੱਤੀ ਗਈ ਫਿਲਹਾਲ ਤੱਕ?
ਦੇਖੋ, ਅਸੀਂ ਕੋਈ ਇਹ ਕੋਈ ਜਿੱਦ ਵਾਲੀ ਗੱਲ ਨਹੀਂ ਸੀਗੀ। ਸਾਡਾ ਜਿਹੜਾ ਇਹ ਰਾਈਟ ਟੂ ਪ੍ਰਦਰਸ਼ਨ, ਜਿਹੜਾ ਸਾਡਾ ਹੱਕ ਵਾ, ਸਾਡਾ ਰਾਈਟ ਸੀ, ਸਾਡਾ ਹੱਕ ਸੀ। ਅਸੀਂ ਉਸ ਲਈ ਜਿਹੜਾ ਲਗਾਤਾਰ ਜਿਹੜਾ ਪ੍ਰਸ਼ਾਸਨ ਜਿਹੜਾ ਸਾਡੇ ਉਹਦੇ ਵਿੱਚ ਰੋੜਾ ਬਣਿਆ ਹੋਇਆ ਸੀਗਾ, ਜਿਹੜਾ ਪਿੱਛੋਂ ਜਿਹੜਾ ਕੋਈ ਸਿਆਸੀ ਜਿਹੜਾ ਉਹਨਾਂ ਨੂੰ ਕੋਈ ਦਿਸ਼ਾ ਨਿਰਦੇਸ਼ ਸੀਗੀ।
ਇੱਕ ਲੰਬੀ ਵਿਚਾਰ ਹੋਇਆ, ਕਾਫੀ ਤਕਰਾਰ ਵੀ ਹੋਈ ਤੇ ਹੁਣ ਇਹ ਕਿਹਾ ਗਿਆ ਹੈ ਕਿ ਜਦੋਂ ਤੁਸੀਂ ਇਹ ਵਿਸ਼ਵਾਸ ਜਤਾਇਆ ਕਿ ਇਹ ਜਿਹੜਾ ਪ੍ਰੋਟੈਸਟ ਹੈ ਤੁਹਾਡਾ ਸ਼ਾਂਤਮਈ ਢੰਗ ਨਾਲ ਕੀਤਾ ਜਾਏਗਾ, ਤੇ ਹੁਣ ਪਰਮਿਸ਼ਨ ਕਿੱਥੇ ਤੱਕ ਜਾਣ ਦੀ ਗਮਾ ਜੀ?
ਜਿਹੜੀ ਪਰਮਿਸ਼ਨ ਦੀ ਗੱਲ, ਪਰਮਿਸ਼ਨ ਦੀ ਨਹੀਂ ਹੈਗੀ ਗੱਲ, ਤਾਂ ਅਸੀਂ ਆਪਾਂ ਆਪਣਾ ਰੋਸ ਪ੍ਰਦਰਸ਼ਨ ਕਰਨਾ ਚਾਹੁੰਦੇ ਹਾਂ ਔਰ ਸਾਨੂੰ ਤਾਂ ਇੱਥੇ ਹੀ ਡੱਕ ਲਿਆ ਗਿਆ ਸੀ। ਅਸੀਂ ਪ੍ਰਦਰਸ਼ਨ ਕਰਨਾ ਜਿੱਥੇ ਤੱਕ ਕੋਈ ਨਹੀਂ, ਪ੍ਰਸ਼ਾਸਨ ਇੱਕ ਜਗ੍ਹਾ ਹੁੰਦੀ ਹੈ ਕਿ ਸਾਨੂੰ ਉੱਥੇ ਉਸ ਪਾਸੇ ਅਸੀਂ ਨਿਕਲੇ ਮਗਰੋਂ ਦਾ ਪਹਿਲੇ ਸਾਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ।
ਹੁਣ ਤੁਸੀਂ ਪੰਜਾਬ ਹਿਮਾਚਲ ਦੇ ਚਿੰਤਪੁਰਨੀ ਰੋਡ ਤੇ ਬਾਰਡਰ ਤੱਕ ਜਾਓਗੇ?
ਬਿਲਕੁਲ ਜਾਵਾਂਗੇ, ਬਿਲਕੁਲ।
ਸੋ ਇਹ ਸਨ ਸਿੱਖ ਜਥੇਬੰਦੀਆਂ ਦੇ ਆਗੂ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਹੁਣ ਜਿਹੜਾ ਹੈ ਸਾਨੂੰ ਜਾਣ ਦਿੱਤਾ ਗਿਆ ਹੈ ਅਤੇ ਹੁਣ ਅਸੀਂ ਪੰਜਾਬ ਹਿਮਾਚਲ ਜਿਹੜਾ ਹੈ ਬਾਰਡਰ ਹੈ ਉੱਥੇ ਤੱਕ ਜਾਵਾਂਗੇ। ਹੁਣ ਤਸਵੀਰਾਂ ਤੁਹਾਡੇ ਨਾਲ ਲਾਈਵ ਸ਼ੇਅਰ ਕਰ ਰਹੇ ਸੀ ਕਿ ਜਾਣ ਦੀ ਪਰਮਿਸ਼ਨ ਤਾਂ ਦਿੱਤੀ ਗਈ ਹੈ, ਹੁਣ ਕਿੱਥੇ ਤੱਕ ਜਾਣ ਦਿੱਤਾ ਜਾਂਦਾ ਹੈ ਇਸ ਦੀ ਅਪਡੇਟ ਹੁਣ ਅਗਲੀ ਅਪਡੇਟ ਲਈ ਜਲਦ ਤੁਹਾਡੇ ਨਾਲ ਲਾਈਵ ਹੋਵਾਂਗੇ ਅਤੇ ਤਸਵੀਰਾਂ ਸ਼ੇਅਰ ਕਰਾਂਗੇ ਕਿ ਕਿੱਥੇ ਇਹਨਾਂ ਨੂੰ ਦੁਬਾਰਾ ਰੋਕਿਆ ਜਾਂਦਾ ਹੈ ਜਾਂ ਕਿੱਥੇ ਜਾ ਕੇ ਹੁਣ ਇਹ ਕਿਵੇਂ ਪ੍ਰੋਟੈਸਟ ਕਰਦੇ ਹਨ।